ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ 420।
ਹੇਰਾ ਫੇਰੀ ਚੱਕ ਦਿਆਂਗੇ।
ਧੌਣ ਤੇ ਗੋਡਾ ਰੱਖ ਦਿਆਂਗੇ।
ਭਗਵੰਤ ਮਾਨ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਅੱਜ ਮਹਿਤਾ ਚੌਂਕ ਵਿਖੇ ਕਿਸਾਨ ਸੰਘਰਸ਼ ਕਮੇਟੀ ਵੱਲੋਂ ਪੰਜਾਬ ਸਰਕਾਰ ਦਾ ਪੁਤਲਾ ਫੂਕਿਆ ਜਾ ਰਿਹਾ ਹੈ, ਜਿਸ ਦੀਆਂ ਅੱਜ ਮੁੱਖ ਮੰਗਾਂ ਇਹਨਾਂ ਨੇ ਰੱਖੀਆਂ ਕਿ ਜੋ ਪੰਜਾਬ ਸਰਕਾਰ ਵੱਲੋਂ ਡੀਜ਼ਲ ਅਤੇ ਪੈਟਰੋਲ ਦੀਆਂ ਕੀਮਤਾਂ ਵਿੱਚ ਬੇਇਤਹਾਸ਼ਾ ਵਾਧਾ ਕੀਤਾ ਗਿਆ ਹੈ, ਇਸ ਤੋਂ ਇਲਾਵਾ ਬਿਜਲੀ ਦੇ ਰੇਟਾਂ ਦੇ ਵਿੱਚ ਕਾਫੀ ਵਾਧਾ ਕੀਤਾ ਗਿਆ ਹੈ। ਆਓ ਗੱਲਬਾਤ ਕਰਦੇ ਹਾਂ ਕਿਸਾਨ ਸੰਘਰਸ਼ ਕਮੇਟੀ ਦੇ ਆਗੂ ਸਵਰਨ ਸਿੰਘ ਜੀ ਨਾਲ। ਸਰ, ਅੱਜ ਜੋ ਕੀ ਮਸਲਾ ਹੈ ਤੁਹਾਡਾ ਤੇ ਕਿਸ ਸੰਬੰਧੀ ਜਿਹੜਾ ਵਾ ਧਰਨਾ ਲਾਇਆ ਤੇ ਪੁਤਲਾ ਫੂਕਿਆ ਜਾ ਰਿਹਾ ਹੈ?
ਅੱਜ ਜਿਹੜੇ ਪੰਜਾਬ ਦੀ ਸਰਕਾਰ ਹੈ, ਭਗਵੰਤ ਮਾਨ ਸਰਕਾਰ ਹੈ ਜੀ, ਉਹਨਾਂ ਨੇ ਡੀਜ਼ਲ ਦੇ ਵਿੱਚ 92 ਪੈਸੇ ਜਿਹੜਾ ਵਾਧਾ ਕੀਤਾ ਵਾ ਤੇ ਪੈਟਰੋਲ ਦੇ ਵਿੱਚ 61 ਪੈਸੇ ਵਾਧਾ ਕੀਤਾ, ਜਿਹਦੇ ਨਾਲ ਬਹੁਤ ਵੱਡਾ ਪੰਜਾਬ ਦਾ ਨੁਕਸਾਨ ਹੋ ਰਿਹਾ। ਇਹ ਹੋਰ ਕਿਸੇ ਵੱਲੋਂ ਨਹੀਂ, ਪੰਜਾਬ ਸਰਕਾਰ ਵੱਲੋਂ ਜਿਹੜਾ ਵਾ ਇਹ ਵਾਧਾ ਕਰਕੇ ਤੇ ਪੰਜਾਬ ਦੇ ਆਮ ਲੋਕਾਂ ਦਾ ਬਹੁਤ ਵੱਡਾ ਨੁਕਸਾਨ ਕੀਤਾ, ਇਹਦਾ ਅਸੀਂ ਵਿਰੋਧ ਕਰਦੇ ਹਾਂ। ਦੂਸਰਾ ਜਿਹੜਾ ਬਿਜਲੀ ਦਫ਼ਤਰ ਆ, ਬਿਜਲੀ ਆ, ਉਹ ਜਿਹੜਾ ਸਾਨੂੰ ਸਬਸਿਡੀ ਦਿੱਤੀ ਸੀ 7 ਯੂਨਿਟ ਤੋਂ, 7 ਕਿਲੋਵਾਟ ਤੋਂ ਥੱਲੇ, ਉਹਨਾਂ ਨੂੰ ਇਹਨਾਂ ਖਤਮ ਕਰ ਦਿੱਤਾ ਵਾ। ਉਹ ਅਸੀਂ ਪੂਰਨ ਤੌਰ ਤੇ ਜਿਹੜਾ ਇਹਨਾਂ ਦਾ ਵਿਰੋਧ ਕਰਦੇ ਹਾਂ। ਜੇ ਇਹ ਆਪਣੇ ਸ਼ਬਦ ਵਾਪਸ ਲੈ ਲੈਣਗੇ, ਬਹੁਤ ਵਧੀਆ ਗੱਲ ਆ, ਨਹੀਂ ਤੇ ਲਗਾਤਾਰ ਇਸੇ ਤਰ੍ਹਾਂ ਪੁਤਲੇ ਫੂਕ ਕੇ ਅਗਲੇ ਐਕਸ਼ਨ ਜਿਹੜੇ ਆ ਉਹ ਲਿਖੇ ਜਾਣਗੇ।
ਇਹਦੇ ਨਾਲ ਇੱਕ ਮਾਮਲਾ ਹੋਰ ਜੁੜਦਾ ਜੀ, ਜੋ ਸਰਕਾਰ ਦੇ ਵਿਰੁੱਧ ਤੁਸੀਂ ਐਜੀਟੇਸ਼ਨ ਕੀਤਾ ਹੈ ਕਿ ਬਿਜਲੀ ਦਾ ਵਾਧਾ ਕੀਤਾ, ਪੈਟਰੋਲ ਡੀਜ਼ਲ ਕੀਮਤਾਂ 'ਚ ਵਾਧਾ ਕੀਤਾ, ਤੇ ਕਿਸਾਨ ਸੰਘਰਸ਼ ਕਮੇਟੀ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਹਮੇਸ਼ਾ ਸੰਘਰਸ਼ ਕਰਦੀ ਆਉਂਦੀ ਆਪਣੇ ਹੱਕਾਂ ਪ੍ਰਤੀ, ਪਰ ਇਹਦੇ ਇੱਕ ਨਾਲ ਹੋਰ ਨਵਾਂ ਮਾਮਲਾ ਜੁੜਦਾ ਜਾ ਰਿਹਾ, ਜੋ ਮਹਿਤਾ ਚੌਂਕ ਦੇ ਵਿੱਚ ਪਿਛਲੇ ਕਾਫੀ ਦਿਨਾਂ ਤੋਂ ਗੈਂਗਸਟਰਾਂ ਵੱਲੋਂ ਗੋਲੀਆਂ ਚਲਾਈਆਂ ਜਾ ਰਹੀਆਂ, ਦੁਕਾਨਦਾਰਾਂ ਕੋਲ ਫਿਰੌਤੀਆਂ ਮੰਗੀਆਂ ਜਾ ਰਹੀਆਂ। ਕੀ ਤੁਸੀਂ ਦੁਕਾਨਦਾਰਾਂ ਦੇ ਹੱਕ 'ਚ ਵੀ ਖੜੇ ਜੇ ਇਸ ਸੰਬੰਧੀ?
ਅਸੀਂ ਪੂਰੇ ਅਵਾਮ ਦੇ ਹੱਕ 'ਚ ਖੜੇ ਆ। ਇਹ ਅਸੀਂ ਇਹਦਾ ਪਹਿਲਾਂ ਵੀ ਜਿਹੜਾ ਵਾ 18 ਤਰੀਕ ਨੂੰ ਪੁਲਿਸ ਸਟੇਸ਼ਨ ਧਰਨਾ ਲਾ ਕੇ ਇਹ ਆਵਾਜ਼ ਉਠਾਈ ਵੀ ਜਿਹੜੇ ਨਸ਼ਿਆਂ ਦੇ ਸੌਦਾਗਰ ਆ ਜਾਂ ਬਹੁਤ ਨਸ਼ਾ ਵੱਡੇ ਤੌਰ ਤੇ ਚੱਲ ਰਿਹਾ, ਇਹਨਾਂ ਤੇ ਜਿਹੜਾ ਪੁਲਿਸ ਪ੍ਰਸ਼ਾਸਨ ਆ, ਪੰਜਾਬ ਦੀ ਜਿਹੜੀ ਸਰਕਾਰ ਆ, ਮਾਨ ਸਰਕਾਰ ਆ, ਉਹ ਇਹਨਾਂ ਨੂੰ ਵਾਧਾ ਕਰਕੇ ਬਿਲਕੁਲ ਫੇਲ ਹੋ ਚੁੱਕੀ ਆ।
ਗੱਲਬਾਤ ਕਰਦੇ ਹਾਂ ਬੁੱਟਰ ਸਾਹਿਬ ਨਾਲ। ਬੁੱਟਰ ਸਾਹਿਬ, ਜੋ ਅੱਜ ਦੇ ਹਾਲਾਤ ਬਣੇ ਨੇ, ਇਸ ਬਾਰੇ ਤੁਹਾਡਾ ਕੀ ਕਹਿਣਾ ਹੈ?
ਵੇਖੋ, ਮੈਂ ਜ਼ੋਨ ਕਮੇਟੀ ਮੈਂਬਰ ਮਹਿਤਾ ਤੋਂ ਰਣਧੀਰ ਸਿੰਘ ਬੁੱਟਰ। ਜੋ ਅੱਜ ਸਾਡਾ ਇਹ ਪੁਤਲਾ ਫੂਕਣ ਦਾ ਪ੍ਰੋਗਰਾਮ ਸੀਗਾ, ਇਹ ਭਗਵੰਤ ਮਾਨ ਨੇ ਲੋਕਾਂ ਤੇ ਜੋ ਵਾਧੂ ਬੋਝ ਪਾ ਕੇ ਵੈਟ ਦਾ, 92 ਪੈਸੇ ਡੀਜ਼ਲ, 61 ਪੈਸੇ ਪੈਟਰੋਲ, 7 ਕਿਲੋਵਾਟ ਤੱਕ 3 ਰੁਪਈਏ ਯੂਨਿਟ ਬਿਜਲੀ ਦੀ ਸਬਸਿਡੀ ਚੁੱਕੀ ਆ, ਜੋ ਲੋਕਾਂ ਤੇ ਬਹੁਤ ਵੱਡਾ ਜਿਹੜਾ ਵਾ ਜੇਬ ਦੇ ਵਿੱਚੋਂ ਡਾਕਾ ਮਾਰਿਆ ਸਰਕਾਰ ਨੇ। ਅਸੀਂ ਉਹਦੇ ਖਿਲਾਫ ਇਸ ਕਰਕੇ ਪੁਤਲਾ ਫੂਕ ਰਹੇ ਹਾਂ ਵੀ ਭਗਵੰਤ ਮਾਨ ਸਰਕਾਰ ਪੰਜਾਬ ਦੇ ਲੋਕਾਂ ਨਾਲ ਸਰਕਾਰ ਲਿਆਉਣ ਵੇਲੇ ਕਿਹੜੇ ਵਾਅਦੇ ਕਰਦੀ ਸੀ। ਜੇ ਇਹ ਬਜਟ ਪੇਸ਼ ਕਰਦੇ ਆ ਤੇ ਜ਼ੀਰੋ ਟੈਕਸ ਦਾ ਬਜਟ ਪੇਸ਼ ਕਰਦੇ ਆ, ਉਹਦੇ ਤੇ ਅੱਜ ਐਡਾ ਵੱਡਾ ਲੋਕਾਂ ਦੀ ਜੇਬ ਤੇ ਭਾਰ ਪਾ ਕੇ ਇਹਨਾਂ ਲੋਕ ਤਾਂ ਅੱਗੇ ਹੀ ਮਰੇ ਹੋਏ ਆ, ਕਮਜ਼ੋਰ ਵਾ, ਲੋਕਾਂ ਦੀਆਂ ਜੇਬਾਂ ਚੋਂ ਪੈਸੇ ਪਹਿਲਾਂ ਹੀ ਸਰਕਾਰ ਬਹੁਤ ਕੁਝ ਲੁੱਟ ਚੁੱਕੀ ਆ ਤੇ ਹੋਰ ਇਹ ਵਾਧੂ ਬੋਝ ਪਾਇਆ ਜਿਹਦੇ ਨਾਲ ਪਬਲਿਕ ਦਾ ਬਹੁਤ ਵੱਡਾ ਨੁਕਸਾਨ ਹੋਊਗਾ। ਇਹ ਨਹੀਂ ਸੀ ਪਾਉਣਾ ਚਾਹੀਦਾ ਸਰਕਾਰ ਨੂੰ, ਇਹ ਫੈਸਲਾ ਵਾਪਸ ਲਿਆ ਜਾਵੇ।
ਕੀ ਮੰਗ ਕਰਦੇ ਜੀ?
ਅਸੀਂ ਮੰਗ ਇਹ ਕਰਦੇ ਵੀ ਇਹ ਫੈਸਲੇ ਨੂੰ ਜਿਹੜੀ ਸਰਕਾਰ ਵਾ ਉਹ ਵਾਪਸ ਲਵੇ।
ਜੇ ਸਰਕਾਰ ਵਾਪਸ ਨਹੀਂ ਲੈਂਦੀ ਤੇ?
ਨਹੀਂ ਲੈਂਦੀ ਤੇ ਅਗਲੇ ਦੀ ਜਿਹੜੀ ਰਣਨੀਤੀ ਆ ਸਾਡੀ ਸੰਘਰਸ਼ਾਂ ਦੀ ਚੱਲ ਰਹੀ ਆ, ਉਹਦੇ ਵਿੱਚ ਜੋ ਜਥੇਬੰਦੀ ਦਾ ਉੱਪਰਲੇ ਆਗੂਆਂ ਦਾ ਆਦੇਸ਼ ਆਊਗਾ ਉਹਦੇ ਮੁਤਾਬਕ ਚੱਲਿਆ ਜਾਊਗਾ। ਉਹ ਪ੍ਰੋਗਰਾਮ ਜਿਹੜੇ ਸਾਰੇ ਲਾਗੂ ਕੀਤੇ ਜਾਣਗੇ।
ਸ਼ੁਕਰੀਆ।
ਭਗਵੰਤ ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਸਰਕਾਰ ਮੁਰਦਾਬਾਦ। ਲੋਕਾਂ ਦੀਆਂ ਜੇਬਾਂ ਦੇ ਡਾਕੇ ਮਾਰਨ ਵਾਲੀ ਭਗਵੰਤ ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ। ਬਿਜਲੀ ਦੀ ਸਬਸਿਡੀ ਖਤਮ ਕਰਕੇ ਭਗਵੰਤ ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ। ਡੀਜ਼ਲ ਪੈਟਰੋਲ ਦੀਆਂ ਕੀਮਤਾਂ ਵਧਾ ਕੇ ਭਗਵੰਤ ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ। ਲੋਕਾਂ ਦੇ ਭਾਰ ਪਾਉਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ। ਸਰਕਾਰ ਦਾ ਰਵੇ ਕੱਖ ਨਾ।
ਤੁਸੀਂ ਦੇਖਿਆ ਕਿ ਜਿੱਥੇ ਸਰਕਾਰ ਦੇ ਕੋਲੋਂ ਮੰਗ ਕੀਤੀ ਹੈ ਕਿਸਾਨਾਂ ਨੇ, ਤੇ ਉੱਥੇ ਨਾਲ ਹੀ ਦੁਕਾਨਦਾਰਾਂ ਦੇ ਨਾਲ ਵੀ ਉਹਨਾਂ ਦੀ ਬਾਂਹ ਫੜਨ ਦਾ ਗੱਲ ਕਹੀ ਆ ਕਿ ਜਿੱਥੇ ਉਹ ਸਭ ਤੋਂ ਵੱਡੇ ਪੱਧਰ ਦੇ ਉੱਤੇ ਜਿਹੜਾ ਗੋਲੀ ਛਿੱਕਾ ਚਲਾ ਰਹੇ, ਗੈਂਗਸਟਰ ਫਿਰੌਤੀਆਂ ਮੰਗ ਰਹੇ ਆ, ਸਰਕਾਰ ਵਾਧੇ ਕਰ ਰਹੀ ਆ, ਤੇ ਇਹਦੇ ਵਿੱਚ ਇਹਨਾਂ ਨੇ ਮੰਗ ਕੀਤੀ ਹੈ ਤੇ ਜੇ ਸਰਕਾਰ ਮੰਗਾਂ ਪੂਰੀਆਂ ਨਹੀਂ ਕਰਦੀ ਤੇ ਇਸ ਤੋਂ ਅਗਲੀ ਰਣਨੀਤੀ ਤੈਅ ਕੀਤੀ ਜਾਵੇ। ਲੋਕ ਚੇਤਨਾ ਤੋਂ ਸਤਨਾਮ ਜੱਜ।